ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ ਰਮਨ ਅਰੋੜਾ ਦਾ ਵੱਡਾ ਬਿਆਨ। ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਅਤੇ ਉਸ ਦੇ ਪੀਏ ਦੀ ਅੜਤਾਲੀ ਘੰਟਿਆਂ ਵਿੱਚ ਹੋਵੇਗੀ ਗ੍ਰਿਫਤਾਰੀ, ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਉਹਨਾਂ ਵੱਲੋਂ ਕਾਰਾ ਹੀ ਅਜਿਹਾ ਕੀਤਾ ਗਿਆ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਰੱਜ ਕੇ ਭੰਡੀ ਪ੍ਰਚਾਰ ਹੋ ਰਿਹਾ ਹੈ। ਇੱਕ ਪਾਸੇ ਆਪਣੇ ਆਪ ਨੂੰ ਇਮਾਨਦਾਰ ਕਹਿਣ ਵਾਲੇ ਵਿਧਾਇਕ ਅਤੇ ਮੰਤਰੀ ਤੇ ਦੂਸਰੇ ਪਾਸੇ ਇਹਨਾਂ ਵੱਲੋਂ ਲੁੱਟਿਆ, ਕਸੁੱਟਿਆ ਅਤੇ ਤੰਗਲੀ ਦੇ ਨਾਲ ਪੈਸਾ ਇਕੱਠਾ ਕੀਤਾ ਜਾ ਰਿਹਾ ਹੈ। ਸਾਰੇ ਸਬੂਤ ਦੇ ਦਿੱਤੇ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ ਰਮਨ ਅਰੋੜਾ ਨੂੰ। ਰਮਨ ਅਰੋੜਾ ਨੇ ਕਿਹਾ ਕਿ ਅੜਤਾਲੀ ਘੰਟਿਆਂ ਵਿੱਚ ਤੇਲ ਵੇਖੋ ਤੇ ਤੇਲ ਦੀ ਧਾਰ ਵੇਖੋ, ਕਿਸ ਤਰ੍ਹਾਂ ਉਸ ਵਿਧਾਇਕ ਅਤੇ ਜਿਹੜਾ ਉਸ ਦਾ ਪੀਏ ਉਸ ਤੇ ਕਿਵੇਂ ਵੱਡੀ ਕਾਰਵਾਈ ਹੁੰਦੀ ਹੈ। ਉਹਨਾਂ ਕਿਹਾ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਇਹ ਦੋਨੋਂ ਜਾਣਗੇ ਅੰਦਰ। ਉਸ ਤੋਂ ਬਾਅਦ ਇਹ ਧਰਨਾ ਕੋਈ ਦੂਸਰੀਆਂ ਪਾਰਟੀਆਂ ਨੇ ਨਹੀਂ ਲਗਾਇਆ, ਇਹ ਪ੍ਰੋਟੈਸਟ ਕੀਤਾ ਗਿਆ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਵੱਲੋਂ। ਉਹਨੇ ਕਿਹਾ ਕਿ ਸਾਡੇ ਹਲਕੇ ਦੇ ਵਿੱਚ ਇੱਕ ਸਰਪੰਚ ਮਰਿਆ ਹੈ ਆਪਣੇ ਆਪ ਨੂੰ ਗੋਲੀ ਮਾਰ ਕੇ। ਇੱਕ ਪਾਸੇ ਵਿਧਾਇਕ ਨੇ ਇਸ ਕੋਲੋਂ ਸਰਪੰਚੀ ਦੇ ਨਾਮ ਤੇ ਪੈਸਾ ਲਿਆ, ਪੈਸਾ ਦੇ ਕੇ ਉਸਨੇ ਸਰਪੰਚੀ ਲਈ। ਇੱਕ ਨਹੀਂ, ਉਸਨੇ ਕਿਹਾ ਲਗਭਗ ਵੀਹ ਤੋਂ ਪੱਚੀ ਸਰਪੰਚ ਅਜਿਹੇ ਨੇ ਜਿਨ੍ਹਾਂ ਕੋਲੋਂ ਕਿਸੇ ਕੋਲੋਂ ਪੰਜ ਲੱਖ, ਕਿਸੇ ਕੋਲ ਦਸ ਲੱਖ ਰੁਪਈਆ ਲਿਆ ਅਤੇ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਕਰੋੜਾਂ ਰੁਪਏ ਦੀ ਜਾਇਦਾਦ ਬਣਾਈ। ਅਸੀਂ ਗੱਲ ਕਰਦੇ ਹਾਂ ਫੌਜਾ ਸਿੰਘ ਸਰਾਰੀ ਅਤੇ ਉਸ ਦੇ ਪੀਏ ਬਚਿੱਤਰ ਸਿੰਘ ਲਾਡੀ ਦੀ, ਜਿਨ੍ਹਾਂ ਨੇ ਸੱਤਾ ਦੇ ਨਸ਼ੇ ਦੇ ਵਿੱਚ ਆ ਕੇ ਆਪਣੇ ਹਲਕੇ ਦੇ ਲੋਕਾਂ ਨੂੰ ਕੁੱਟਿਆ ਵੀ, ਲੁੱਟਿਆ ਵੀ ਤੇ ਤੰਗਲੀ ਦੇ ਨਾਲ ਪੈਸਾ ਇਕੱਠਾ ਕੀਤਾ। ਪਹਿਲਾਂ ਅਸੀਂ ਗੱਲਬਾਤ ਸੁਣਾਉਂਦੇ ਹਾਂ ਕਿ ਕਿਸ ਤਰ੍ਹਾਂ ਗੱਲਬਾਤ ਕੀਤੀ Aman Arora ਨੇ, ਕਿਸ ਤਰ੍ਹਾਂ ਵਿਸ਼ਵਾਸ ਦਵਾਇਆ।
ਜੇਕਰ ਅੜਤਾਲੀ ਘੰਟੇ ਦੇ ਵਿੱਚ ਕੁਝ ਨਹੀਂ ਹੁੰਦਾ, ਪਹੁੰਚੇ ਆ ਔਰ Aman Arora ਜੀ ਜਿਹੜਾ ਸਾਨੂੰ ਅੱਜ ਉਹਨਾਂ ਨੇ ਵਿਸ਼ਵਾਸ ਦਵਾਇਆ, ਸਾਡੇ ਨਾਲ ਬੈਠੇ ਮੀਟਿੰਗ ਕੀਤੀ ਔਰ ਉਹਨਾਂ ਨੇ ਇਹ ਵਿਸ਼ਵਾਸ ਦਵਾਇਆ ਚਾਹੇ ਕੁਝ ਮਰਜ਼ੀ ਹੋ ਜੇ, ਦੀਪਕ ਵੀ ਸਾਰੇ ਪਰਿਵਾਰ ਨੂੰ ਜਿੰਨੇ ਅਸੀਂ ਮੈਂਬਰ ਗਏ ਅੰਦਰ, ਕਿ ਅੜਤਾਲੀ ਘੰਟੇ ਦੇ ਵਿੱਚ ਵਿੱਚ ਅੜਤਾਲੀ ਘੰਟੇ ਦੇ ਵਿੱਚ ਵਿੱਚ ਐਫ ਆਈ ਆਰ ਵੀ ਹੋਊਗੀ, ਬਣਦੀ ਜਿਹੜੀ ਸਜ਼ਾ ਉਹ ਵੀ ਦਿੱਤੀ ਜਾਊਗੀ। ਸਿਰਫ ਅੜਤਾਲੀ ਘੰਟੇ ਦੇ ਦਿਓ, ਸਿੱਟ ਦੇ ਜਿਹੜੇ ਮੈਂਬਰ ਹੈ ਉਹ ਵੀ ਅਸੀਂ ਆਪਣੇ ਮੁਤਾਬਿਕ ਚੇਂਜ ਕਰ ਦਿੰਦੇ ਆ। ਜੇਕਰ ਅੜਤਾਲੀ ਘੰਟੇ ਦੇ ਵਿੱਚ ਕੁਝ ਨਹੀਂ ਹੁੰਦਾ ਤਾਂ ਜੋ ਮਰਜ਼ੀ ਤੁਸੀਂ ਸੰਘਰਸ਼ ਕਰ ਸਕਦੇ ਹੋ। ਤਾਂ ਉਹਨਾਂ ਨੇ ਜੋ ਸਾਨੂੰ ਵਿਸ਼ਵਾਸ ਦਵਾਇਆ, ਅਸੀਂ ਉਮੀਦ ਕਰਦੇ ਹਾਂ ਕਿ ਆਪਣੇ ਵਿਸ਼ਵਾਸ ਤੇ ਉਹ ਖਰੇ ਉਤਰਨਗੇ। ਦੁਬਾਰਾ ਜਿੱਦਾਂ ਕਿ ਐਮਐਲਏ ਫੌਜਾ ਸਿੰਘ ਨੇ ਹਰਕਤ ਕੀਤੀ ਹੈ ਕਿ ਦੋ ਵਾਰ ਗੱਡੀਆਂ ਲੈ ਕੇ ਗਿਆ, ਕਦੇ ਇਸ ਸਾਈਡ ਕਦੇ ਉਸ ਸਾਈਡ, ਟੀਚਰਬਾਜ਼ੀ ਜਿਹੜੀ ਇਹਨੇ ਕੀਤੀ ਹੈ, ਅਸੀਂ ਉਹ ਵੀ ਸ਼ਿਕਾਇਤ ਕੀਤੀ ਹੈ Aman Arora ਜੀ ਨੂੰ, ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਕਿ ਆਹ ਹਰਕਤ ਉਹਨਾਂ ਨੇ ਕੀਤੀ ਹੈ। ਉਹਨਾਂ ਨੇ ਵੀ ਇਹ ਗੱਲ ਕਹੀ ਹੈ, ਕੋਈ ਗੱਲ ਨਹੀਂ, ਫਿਕਰ ਨਾ ਕਰੋ, ਦੋ ਦਿਨ ਦੇ ਵਿੱਚ ਵਿੱਚ ਮੈਂ ਵਿਸ਼ਵਾਸ ਦਵਾਨਾ ਕਿ ਵਾਕਈ ਇਹਦੇ ਉੱਪਰ ਕਾਰਵਾਈ ਹੋਊਗੀ ਔਰ ਤੁਹਾਡੇ ਸਾਹਮਣੇ ਇਹ ਸਾਰਾ ਕੁਝ ਮੈਂ ਕਰਕੇ ਦਿਖਾਊਂਗਾ। ਇਸ ਕਰਕੇ ਉਹਨਾਂ ਨੇ ਬਾਰ-ਬਾਰ ਇੱਕੋ ਗੱਲ ਕਹੀ ਹੈ ਕਿ ਦੋ ਦਿਨ ਦਾ ਸਮਾਂ ਦੇ ਦਿਓ, ਅੜਤਾਲੀ ਘੰਟੇ ਦਾ ਸਮਾਂ ਦੇ ਦਿਓ। ਅਸੀਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਚਲੋ ਠੀਕ ਹੈ, ਜਿੱਦਾਂ ਤੁਸੀਂ ਕਹਿੰਦੇ ਆ ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਅਗਰ ਅੜਤਾਲੀ ਘੰਟੇ ਦੇ ਵਿੱਚ ਵਿੱਚ ਫੌਜਾ ਸਿੰਘ ਸਰਾਰੀ ਉਹਦੇ ਪੀਏ ਦੇ ਉੱਪਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਸੰਘਰਸ਼ ਨੂੰ ਵੱਡਾ ਕੀਤਾ ਜਾਏਗਾ। ਜਿਹੜਾ ਆਮ ਆਦਮੀ ਪਾਰਟੀ ਦਾ ਲੁਧਿਆਣਾ ਦਾ ਮੁੱਖ ਦਫ਼ਤਰ ਹੈ, ਉਹਦਾ ਘਿਰਾਓ ਕੀਤਾ ਜਾਏਗਾ। ਇਹ ਅਸੀਂ ਜਿਹੜਾ ਫਾਈਨਲ ਫੈਸਲਾ ਕਮੇਟੀ ਨੇ ਲਿਆ ਹੈ, ਸਾਰੇ ਪਰਿਵਾਰ ਨੇ ਲਿਆ ਹੈ, ਜਿੰਨੇ ਇੱਥੇ ਸਮਾਜ ਸੇਵੀ ਸੰਸਥਾਵਾਂ ਨੇ, ਵੱਖ-ਵੱਖ ਜਥੇਬੰਦੀਆਂ ਨੇ, ਵੱਖ-ਵੱਖ ਪਾਰਟੀਆਂ ਤੋਂ ਆਏ ਇੱਥੇ ਨੁਮਾਇੰਦੇ, ਇਹਨਾਂ ਸਾਰਿਆਂ ਨੇ ਜਿਹੜਾ ਫਾਈਨਲ ਫੈਸਲਾ ਸੁਣਾਇਆ ਹੈ। ਇਸ ਫਾਈਨਲ ਫੈਸਲੇ ਤੇ ਮੋਹਰ ਲਾਉਂਦੇ ਹੋਏ ਅਸੀਂ ਹੁਣ ਅੜਤਾਲੀ ਘੰਟੇ ਦਾ ਇੰਤਜ਼ਾਰ ਕਰਾਂਗੇ। ਉਸ ਤੋਂ ਬਾਅਦ ਜਿਹੜਾ ਸੰਘਰਸ਼ ਹੈ ਅਸੀਂ ਆਪਣਾ ਇਸ ਤੋਂ ਜ਼ਿਆਦਾ ਤਿੱਖਾ ਕਰਾਂਗੇ ਔਰ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਉੱਪਰ ਅਸੀਂ ਉਹਨਾਂ ਦੇ ਦਫ਼ਤਰ ਜਿਹੜਾ ਘਿਰਾਓ ਕਰਾਂਗੇ। ਇੰਨੀਆਂ ਬੇਨਤੀਆਂ ਦੇ ਨਾਲ ਕਿ ਉਮੀਦ ਤੇ ਖਰਾ ਉਤਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਵਿਸ਼ਵਾਸ ਦਿਵਾਇਆ ਗਿਆ ਹੈ Aman Arora ਵੱਲੋਂ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਗੱਲ ਕੀਤੀ ਹੈ ਕਿ ਅੜਤਾਲੀ ਘੰਟਿਆਂ ਦੇ ਵਿੱਚ ਫੌਜਾ ਸਿੰਘ ਸਰਾਰੀ ਅਤੇ ਉਸ ਦੇ ਪੀਏ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇਕਰ ਅੜਤਾਲੀ ਘੰਟਿਆਂ ਦੇ ਵਿੱਚ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਜਿਹੜਾ ਲੁਧਿਆਣਾ ਦੇ ਵਿੱਚ ਮੁੱਖ ਦਫ਼ਤਰ ਹੈ ਆਮ ਆਦਮੀ ਪਾਰਟੀ ਦਾ, ਉਸ ਦਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਘਿਰਾਓ ਕਰਨਗੇ।